ਰਿਹਾ ਸੀ, ਕੋਈ ਮਤਭੇਦ ਨਹੀਂ।
ਹੁਕਮਨਾਮਾ ਨਾ ਹੁੰਦਾ, ਮੈਂ ਤਾਂ ਘਰ ਬੈਠਾ ਸੀ ਕਿ ਨਾ ਨਾਲ ਜਾਣਾ ਨਾ ਖਿਲਾਫ ਜਾਣਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Satinder Singh Kohli ਨੂੰ ਬਚਾਉਣ ਦੇ ਲਈ ਹੀ ਕਾਨੂੰਨੀ ਕਾਰਵਾਈ ਜਿਹੜੀ ਆ ਰੋਕੀ ਸੀ।
ਕਿ 328 ਸਰੂਪਾਂ ਨਾਲ ਸੰਬੰਧਿਤ ਜਿਹੜੇ 16 ਅਧਿਕਾਰੀ ਸੀ, ਉਹ ਸਾਰੇ ਅਸੀਂ ਰੁਖਸਤ ਕਰ ਦਿੱਤੇ ਸੀ। ਅਸੀਂ ਉਹਨਾਂ 16 ਦਾ ਕੋਈ ਪੱਖ ਨਹੀਂ ਪੂਰ ਰਹੇ।
ਪਰ ਸਭ ਤੋਂ ਵੱਡੀ ਦਖਲ ਅੰਦਾਜ਼ੀ ਅਕਾਲੀ ਸਰਕਾਰ ਕਰਦੀ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ 'ਚ। ਸੇਵਾਦਾਰਾਂ ਤੱਕ ਦੀਆਂ ਬਦਲੀਆਂ ਵੀ ਜਿਹੜੀਆਂ ਅਕਾਲੀ ਆਗੂ ਆਪਣੇ ਫੋਨਾਂ ਤੇ ਕਰਵਾਉਂਦੇ ਸੀ, ਉਹ ਦਖਲ ਅੰਦਾਜ਼ੀ ਨਹੀਂ ਸੀ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਦੇਸ਼ ਦੀ ਕੋਈ ਪਾਲਣਾ ਜਿਹੜੀ ਉਹ ਨਹੀਂ ਕੀਤੀ ਗਈ।
ਪੰਥਕ ਏਕਤਾ ਹੋ ਜਾਵੇਗੀ, ਪੰਥ ਦੀ ਇੱਕ ਪਾਰਟੀ ਬਣ ਜਾਵੇਗੀ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਕਿ ਪੰਥਕ ਧਿਰਾਂ ਇੱਕ ਮੰਚ ਤੇ ਇਕੱਠੀਆਂ ਹੋਣ, ਤਾਂ ਵੱਡਾ ਐਲਾਨ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਿ ਜੇਕਰ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦਿੰਦਾ ਹੈ ਤਾਂ ਮੈਂ ਵੀ ਅਸਤੀਫਾ ਦੇ ਦੇਵਾਂਗਾ, ਸਾਰੇ ਇੱਕ ਫਾਰਮ ਦੇ ਉੱਤੇ ਇਕੱਠੇ ਹੋ ਜਾਣਗੇ। ਪਰ ਇੱਕ ਵੱਡਾ ਸਵਾਲ ਹੈ ਕਿ ਸਾਰੇ ਇਕੱਠੇ ਹੋ ਸਕਦੇ ਆ? ਜਿੰਨੇ ਵੀ ਅਕਾਲੀ ਦਲ ਬਣੇ ਹੋਏ ਹੈ, ਜਿੰਨੇ ਵੀ ਸਪਲਿੰਟਰ ਗਰੁੱਪ ਨੇ ਵੱਖੋ ਵੱਖ ਅਕਾਲੀ ਦਲ ਦੇ ਵਿੱਚ, ਉਹ ਸਾਰੇ ਇੱਕ ਮੰਚ ਤੇ ਇਕੱਠੇ ਹੋ ਸਕਦੇ ਆ? ਸੁਖਬੀਰ ਬਾਦਲ ਦੀ ਪ੍ਰਧਾਨਗੀ ਨਾਲ ਇਹ ਸਾਰਾ ਕੁਝ ਸੰਭਵ ਹੋ ਸਕਦਾ ਕਿ ਪੰਜਾਬ ਦੀ ਖੇਤਰੀ ਪਾਰਟੀ ਮੁੜ ਤੋਂ ਆਪਣੀ ਜਿਹੜੀ ਕਿ ਇਸ ਵੇਲੇ ਹੋਂਦ ਬਚਾਉਣ ਦੀ ਲੜਾਈ ਲੜ ਰਹੀ ਹੈ, ਮੁੜ ਤੋਂ ਉਸ ਰਾਹ ਤੇ ਉਸ ਲੀਹ ਤੇ ਆ ਕੇ ਪੰਜਾਬ ਦੀ ਹੱਕ ਦੀ ਬਾਤ ਪਾ ਸਕੇਗੀ? ਅੱਜ ਇਸ ਵਿਸ਼ੇ ਤੇ ਚਰਚਾ ਕਰਾਂਗੇ।
27 ਚੋਣਾਂ ਤੋਂ ਪਹਿਲਾਂ ਪੰਥਕ ਸਿਆਸਤ 'ਚ ਵੱਡੀ ਹਲਚਲ ਹੈ। ਇਸ ਦਾ ਸੰਕੇਤ ਨਵੇਂ ਸਾਲ ਦੇ ਪਹਿਲੇ ਦਿਨ ਹੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦਿੱਤੇ ਬਿਆਨ ਤੋਂ ਮਿਲਦਾ ਹੈ, ਜਿੱਥੇ ਉਹਨਾਂ ਸੁਖਬੀਰ ਬਾਦਲ ਨੂੰ ਚੈਲੰਜ ਵੀ ਕੀਤਾ ਤੇ ਨਾਲ ਹੀ ਇਕਜੁੱਟ ਹੋਣ ਦੀ ਗੱਲ ਵੀ ਰੱਖੀ।
ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡ ਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ। ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ। ਜਿਹੜਾ ਇਹ ਮਤਭੇਦ ਹੈ ਨਾ, ਇਹ ਭਗੌੜੇ ਦਲ ਦਾ IT wing ਹੀ ਫੈਲਾ ਰਿਹਾ ਸੀ, ਕੋਈ ਮਤਭੇਦ ਨਹੀਂ। ਪੰਥਕ ਏਕਤਾ ਤੋਂ ਕੋਈ ਵੀ ਮੁਨਕਰ ਨਹੀਂ ਹੈ, ਨਾ ਇਆਲੀ ਸਾਹਿਬ ਮੁਨਕਰ ਹੈ, ਨਾ ਮੈਂ ਮੁਨਕਰ ਹਾਂ, ਨਾ ਛੋਟੇ ਪਰ ਸਾਹਿਬ ਮੁਨਕਰ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਪੰਥ ਦੀਆਂ ਸਾਰੀਆਂ ਜਮਾਤਾਂ ਜਿਹੜੀਆਂ ਹੈ ਉਹ ਇਕੱਠੀਆਂ ਹੋਣ, ਲੇਕਿਨ ਉਹਦਾ ਆਧਾਰ ਜਿਹੜਾ ਹੈ ਉਹ ਸਿੱਖ ਸਿਧਾਂਤ, ਸਿੱਖ ਫਲਸਫਾ ਔਰ ਖਾਸ ਤੌਰ ਦੇ ਉੱਤੇ 2 ਦਸੰਬਰ ਦਾ ਹੁਕਮਨਾਮਾ ਹੋਣਾ ਚਾਹੀਦਾ।
ਗਿਆਨੀ ਹਰਪ੍ਰੀਤ ਦੇ ਚੈਲੰਜ ਦੇ ਨਾਲ ਬਦਲੇ ਸੁਰ ਮਨਪ੍ਰੀਤ ਇਆਲੀ ਦੇ ਵੀ ਜਾਪਦੇ ਨੇ, ਜਿਨ੍ਹਾਂ ਕਿਹਾ ਕਿ ਨਾ ਚਾਹੁੰਦੇ ਹੋਏ ਵੀ ਇਹ ਪਾਰਟੀ ਬਣੀ ਕਿਉਂਕਿ ਧੜਾ ਬਾਗੀ ਹੋ ਗਿਆ ਸੀ। ਜੇ ਅਕਾਲ ਤਖਤ ਸਾਹਿਬ ਤੋਂ ਹੁਕਮ ਨਾ ਹੁੰਦਾ, ਮੈਂ ਤਾਂ ਘਰ ਬੈਠਾ ਸੀ, ਨਾ ਨਾਲ ਜਾਣਾ ਸੀ ਤੇ ਨਾ ਹੀ ਖਿਲਾਫ ਜਾਣਾ ਸੀ।
ਪੰਜ ਮੈਂਬਰੀ ਕਮੇਟੀ ਬਣੀ ਸੀ ਪਹਿਲਾਂ, ਸੱਤ ਮੈਂਬਰੀ। ਉਹਦਾ ਮਕਸਦ ਕੀ ਸੀਗਾ ਕਿ ਅਸੀਂ ਭਰਤੀ ਕਰਨੀ ਉਸ ਸ਼੍ਰੋਮਣੀ ਅਕਾਲੀ ਦਲ ਦੀ ਤੇ ਉਹਨੂੰ ਮਜ਼ਬੂਤ ਕਰਨਾ, ਉਹਦੇ ਚ ਨਵੀਂ ਲੀਡਰਸ਼ਿਪ ਦੇਣੀ ਆ, ਭਰਤੀ ਦੇ ਮੁਤਾਬਕ ਡੈਲੀਗੇਟਸ ਨੇ ਦੇਣੀ ਸੀ ਅੱਗੇ। ਲੇਕਿਨ ਉਹ ਜੋ ਇੱਕ ਧੜਾ ਹੀ ਉਹ ਤੋਂ ਬਾਗੀ ਹੋ ਗਿਆ ਤੇ ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਡੇ ਸਾਹਮਣੇ ਆ। ਸਾਡੇ ਕੋਲ ਚਾਰਾ ਕੀ ਸੀ? ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਟਾਲ ਨਹੀਂ ਸਕਦੇ ਸੀਗੇ। ਨਾ ਚਾਹੁੰਦੇ ਹੋਏ ਵੀ ਇਹ ਸਾਰਾ ਜਿਹੜਾ ਇਹ ਪਾਰਟੀ ਬਣੀ ਆ। ਸੋ ਇਸ ਲਈ ਕੋਸ਼ਿਸ਼ ਸੀਗੀ ਵੀ ਹਜੇ ਵੀ ਇਹ ਪੰਥਕ ਏਕਤਾ ਹੋ ਜਾਵੇ। ਮੈਂ ਐਕਟਿਵਲੀ ਹਿੱਸਾ ਨਹੀਂ ਲਿਆ ਸੀ, ਇਸੇ ਕਰਕੇ ਅਸੀਂ ਕੋਸ਼ਿਸ਼ 'ਚ ਸੀਗੇ ਵੀ ਸਾਰੇ ਇਕੱਠੇ ਹੋਣ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਸੀਗਾ। ਅਸੀਂ ਸਿਰਫ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ।
ਉਸ ਤੋਂ ਪਹਿਲਾਂ ਮੈਂ ਨਹੀਂ ਛੱਡ ਕੇ, ਜੇ ਹੁਕਮਨਾਮਾ ਨਾ ਆਉਂਦਾ, ਮੈਂ ਤਾਂ ਘਰ ਬੈਠਾ ਸੀ ਕਿ ਨਾ ਨਾਲ ਜਾਣਾ ਨਾ ਖਿਲਾਫ ਜਾਣਾ।
ਜਿੱਥੇ ਚਰਚਾ ਪੰਥਕ ਏਕਤਾ ਦੀ ਛਿੜੀ, ਉੱਥੇ ਹੀ 2017 ਤੇ 2022 ਚ ਬੇਅਦਬੀ ਇਨਸਾਫ ਦੀ ਮੰਗ ਵਾਂਗ 27 ਚ ਮਸਲਾ 328 ਸਰੂਪਾਂ ਦਾ ਭਖਿਆ ਹੈ। 2026 ਦੀ ਸ਼ੁਰੂਆਤ ਮੌਕੇ ਇਸ ਮਸਲੇ 'ਚ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਤੇ ਇੱਕ Satinder Singh Kohli ਨੂੰ ਗ੍ਰਿਫਤਾਰ ਕੀਤਾ। ਇਸ ਮਸਲੇ ਤੇ ਸਿਆਸਤ ਹੋਈ। ਗਿਆਨੀ ਹਰਪ੍ਰੀਤ ਕਹਿੰਦੇ ਨਜ਼ਰ ਆਏ ਕਿ ਸਤਿੰਦਰ ਕੋਹਲੀ ਨੂੰ ਬਚਾਉਣ ਲਈ ਕਾਨੂੰਨੀ ਕਾਰਵਾਈ ਤੋਂ SGPC ਨੇ ਇਨਕਾਰ ਕੀਤਾ।
ਅਸੀਂ ਇਹ ਜਾਂਚ ਕਰਵਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਵੇਲੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੇ ਵੀ ਦੋਸ਼ੀ ਪਾਏ ਜਾਣਗੇ, ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਜਦੋਂ ਜਾਂਚ ਜਿਹੜੀ ਹੈ ਉਹ ਮੁਕੰਮਲ ਹੋ ਗਈ ਤੇ ਦੋਸ਼ੀਆਂ ਦੇ ਨਾਂ ਸਾਹਮਣੇ ਆ ਗਏ, ਤੇ ਤੁਹਾਨੂੰ ਪਤਾ ਹੀ ਹੋਵੇਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਯੂ ਟਰਨ ਜਿਹੜਾ ਫੈਸਲਾ ਲੈਂਦਿਆਂ ਇਹ ਕਹਿਤਾ ਕਿ ਇਹ ਕਾਰਵਾਈ ਜਿਹੜੀ ਹੈ ਉਹ ਕਾਨੂੰਨੀ ਅਸੀਂ ਨਹੀਂ ਕਰਵਾਵਾਂਗੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਹੀ ਇਹ Satinder Singh Kohli ਸੀ। ਜੇ ਜਾਂ ਦੋਸ਼ੀਆਂ ਦੇ ਵਿੱਚ Satinder Singh Kohli ਦਾ ਨਾਮ ਨਾ ਆਉਂਦਾ ਤੇ ਮੈਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਉਦੋਂ ਹੀ ਹੋ ਜਾਣੀ ਸੀ, ਸ਼੍ਰੋਮਣੀ ਕਮੇਟੀ ਵੱਲੋਂ ਨੇ ਕਰ ਦੇਣੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Satinder Singh Kohli ਨੂੰ ਬਚਾਉਣ ਦੇ ਲਈ ਹੀ ਕਾਨੂੰਨੀ ਕਾਰਵਾਈ ਜਿਹੜੀ ਆ ਰੋਕੀ ਸੀ।
ਉੱਥੇ ਹੀ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਕਿਸੇ ਵੀ ਮੁਲਜ਼ਮ ਦਾ ਪੱਖ ਨਹੀਂ ਪੂਰਿਆ ਗਿਆ ਤੇ ਸਰਕਾਰ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਨਾ ਕਰੇ।
ਕਿ 328 ਸਰੂਪਾਂ ਨਾਲ ਸੰਬੰਧਿਤ ਜਿਹੜੇ 16 ਅਧਿਕਾਰੀ ਸੀ, ਉਹ ਸਾਰੇ ਅਸੀਂ ਰੁਖਸਤ ਕਰ ਦਿੱਤੇ ਸੀ। ਮੇਰਾ ਕਿਸੇ ਨਾਲ ਜਾਤੀ ਕੋਈ ਨਹੀਂ, ਨਾ ਜਮਾਤੀ ਤੌਰ ਤੇ ਆ, ਕਿਉਂਕਿ ਜੇ ਮੈਂ ਗੱਲ ਕਰੂੰਗਾ ਤੇ ਮੈਨੂੰ ਗੱਲ ਉਹ ਕਰਨੀ ਚਾਹੀਦੀ ਜਿਹੜੀ ਗੱਲ ਜੱਚਦੀ ਆ ਤੇ ਚੰਗੀ ਲੱਗਦੀ ਆ। ਅਸੀਂ ਉਹਨਾਂ 16 ਦਾ ਕੋਈ ਪੱਖ ਨਹੀਂ ਪੂਰ ਰਹੇ।
ਹਰਜਿੰਦਰ ਸਿੰਘ ਧਾਮੀ ਵੱਲੋਂ ਸਰਕਾਰਾਂ ਦੀ ਦਖਲਅੰਦਾਜ਼ੀ ਵਾਲੇ ਬਿਆਨ ਤੇ ਜਵਾਬ ਗਿਆਨੀ ਹਰਪ੍ਰੀਤ ਸਿੰਘ ਨੇ ਦਿੱਤਾ ਤੇ ਕਿਹਾ ਕਿ ਸਭ ਤੋਂ ਜ਼ਿਆਦਾ ਦਖਲਅੰਦਾਜ਼ੀ ਤਾਂ ਅਕਾਲੀ ਸਰਕਾਰ ਨੇ ਕੀਤੀ ਸੀ।
ਅਸੀਂ ਵੀ ਕਹਿੰਦੇ ਹਾਂ ਕਿ ਸਰਕਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਪਰ ਸਭ ਤੋਂ ਵੱਡੀ ਦਖਲ ਅੰਦਾਜ਼ੀ ਅਕਾਲੀ ਸਰਕਾਰ ਕਰਦੀ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ 'ਚ। ਉਸ ਵੇਲੇ ਇਹ ਕਿਉਂ ਨਹੀਂ ਸੀ ਕਹਿੰਦੇ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਤਾਂ ਸੇਵਾਦਾਰਾਂ ਤੱਕ ਦੀਆਂ ਬਦਲੀਆਂ ਵੀ ਜਿਹੜੀਆਂ ਅਕਾਲੀ ਆਗੂ ਆਪਣੇ ਫੋਨਾਂ ਤੇ ਕਰਵਾਉਂਦੇ ਸੀ, ਉਹ ਦਖਲ ਅੰਦਾਜ਼ੀ ਨਹੀਂ ਸੀ। ਅਸੀਂ ਦਖਲ ਅੰਦਾਜ਼ੀ ਦੇ ਖਿਲਾਫ ਹਾਂ ਕਿ ਸਰਕਾਰ ਦੀ ਦਖਲ ਅੰਦਾਜ਼ੀ ਪੰਥਕ ਸੰਸਥਾਵਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ, ਪਰ ਇਹ ਪਿਰਤਾਂ ਪਾਈਆਂ ਕਿਹਨੇ? ਪਿਰਤਾਂ ਇਹਨਾਂ ਨੇ ਪਾਈਆਂ ਨੇ।
ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਮਗਰੋਂ ਆਪ ਆਗੂ ਬਲਤੇਜ ਪੰਨੂ ਨੇ ਗੁਰਬਾਣੀ ਪ੍ਰਸਾਰਣ ਲਈ SGPC ਦੇ ਚੈਨਲ ਵਾਲਾ ਮਸਲਾ ਵੀ ਚੁੱਕਿਆ ਤੇ ਕਿਹਾ ਕਿ ਨਿੱਜੀ ਚੈਨਲ ਨੂੰ ਫਾਇਦਾ ਪਹੁੰਚਾਉਣ ਦੇ ਲਈ ਫ੍ਰੀ ਟੂ ਏਅਰ ਚੈਨਲ ਬਣਾਉਣ ਦੀ ਥਾਂ YouTube channel ਬਣਾਇਆ ਗਿਆ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਦੇ ਵੱਲੋਂ ਦਿੱਤੇ ਗਏ ਆਦੇਸ਼ ਦੀ ਪਾਲਣਾ ਉਸ ਵੇਲੇ ਨਹੀਂ ਕੀਤੀ ਗਈ। ਇੱਕ YouTube ਦੇ ਉੱਤੇ ਚੈਨਲ ਬਣਾ ਕੇ ਉਹਦੇ ਉੱਤੇ SGPC ਜਿਹੜਾ ਜੀ ਉਹ ਲਿਖ ਦਿੱਤਾ ਗਿਆ, ਕਿਉਂਕਿ ਜੇ ਸੈਟੇਲਾਈਟ ਚੈਨਲ ਜੋ ਉਦੋਂ ਦੇ ਜਿਹੜੇ ਜਥੇਦਾਰ ਸਾਹਿਬ ਸਨ, ਉਹਨਾਂ ਨੇ ਇਹ ਕਿਹਾ ਸੀਗਾ ਕਿ ਉਹ ਫ੍ਰੀ ਟੂ ਏਅਰ ਹੋਵੇ, ਉਹ ਚਾਹੇ ਤੁਹਾਡੇ ਚੈਨਲਸ ਨੇ, ਵਿਦੇਸ਼ਾਂ ਵਾਲੇ ਚੈਨਲਸ ਨੇ, ਜਿਹਨੂੰ ਵੀਡੀਓ ਚਾਹੀਦੀ ਆ ਉਹ ਵੀਡੀਓ ਲੈ ਲੇ, ਜਿਹਨੂੰ ਆਡੀਓ ਚਾਹੀਦੀ ਆ ਉਹ ਆਡੀਓ ਲੈ ਲੇ, ਮੁਨਾਫਾ ਜਿਹੜਾ ਇੱਕੋ ਚੈਨਲ ਨੂੰ ਹੋਵੇ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਦੇਸ਼ ਦੀ ਕੋਈ ਪਾਲਣਾ ਜਿਹੜੀ ਉਹ ਨਹੀਂ ਕੀਤੀ ਗਈ।
ਪੰਥਕ ਏਕਤਾ 328 ਸਰੂਪਾਂ ਵਾਲੇ ਮਸਲੇ 'ਚ ਕਾਰਵਾਈ ਸੰਗਤ ਦੀ ਮੰਗ ਹੈ, ਪਰ ਨਾਲ ਹੀ ਇਸ ਨੂੰ 27 ਚੋਣਾਂ ਦੇ ਆਧਾਰ ਵਜੋਂ ਵੀ ਦੇਖਿਆ ਜਾ ਰਿਹਾ ਹੈ।
ਆਏ ਹੋਏ ਮਹਿਮਾਨਾਂ ਨਾਲ ਰਸਮੀ ਤਾਰੁਫ਼ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗੇ। ਸਾਡੇ ਨਾਲ ਅੱਜ ਇਸ ਚਰਚਾ ਦੇ ਵਿੱਚ ਤਮਾਮ ਪੰਥਕ ਧਿਰਾਂ ਦੇ ਬੁਲਾਰੇ ਜਿਹੜੇ ਆ ਉਹ ਜੁੜੇ ਆ। ਓਂਕਾਰ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਚੋਂ ਜਗਜੀਤ ਸਿੰਘ ਕੋਹਲੀ, ਸੰਦੀਪ ਸਿੰਘ ਬੁਲਾਰਾ ਵਾਰਿਸ ਪੰਜਾਬ ਦੇ ਜੁੜੇ। ਤੁਹਾਡਾ ਸਾਰਿਆਂ ਦਾ ਇਸਤਕਬਾਲ ਹੈ ਜੀ, ਸਵਾਗਤ ਹੈ। ਸ਼ੁਰੂਆਤ ਕੋਹਲੀ ਸਾਹਿਬ ਮੈਂ ਤੁਹਾਡੇ ਤੋਂ ਕਰਨੀ ਚਾਹੁੰਦਾ, ਕਿਉਂਕਿ ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕੀਤੀ ਗਈ ਜਿਹੜੇ ਤੁਹਾਡੇ ਧੜੇ ਦੀ ਅਗਵਾਈ ਕਰਦੇ ਆ। ਉਹ ਕਹਿੰਦੇ ਵੀ ਜੇਕਰ ਸੁਖਬੀਰ ਬਾਦਲ ਅਸਤੀਫਾ ਦੇ ਦੇਵੇ ਤੇ ਮੈਂ ਵੀ ਅਸਤੀਫਾ ਦੇ ਦਿੰਦਾ। ਕੀ ਦੋ ਅਸਤੀਫਿਆਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਉਸ ਹੁਕਮ ਦੀ ਪਾਲਣਾ ਹੋ ਜਾਵੇਗੀ? ਉਹ ਤਾਂ ਸਾਰੀਆਂ ਪੰਥਕ ਧਿਰਾਂ ਨੂੰ ਕਹਿੰਦੇ ਕਿ ਇੱਕ ਮੰਚ ਦੇ ਉੱਤੇ ਇਕੱਠੇ ਹੋਵੋ। ਕੀ ਸਾਰੇ ਇੱਕ ਮੰਚ ਦੇ ਉੱਤੇ ਇਕੱਠੇ ਹੋ ਸਕਦੇ ਆ? ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣ ਸਕਦਾ ਹੈ? ਮਤਭੇਦ ਭੁਲਾਏ ਜਾ ਸਕਦੇ ਆ? ਇੱਕ ਏਜੰਡੇ ਤੇ ਆ ਸਕਦੇ ਆ?
ਦੇਖੋ, ਗੱਲ ਇਹ ਤਾਂ ਤਿਆਗ ਦੀ ਗੱਲ ਆ ਧਾਲੀਵਾਲ ਸਾਹਿਬ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਗੱਲ ਕਹੀ ਗਈ ਆ, ਉਹਨਾਂ ਨੇ ਇੱਕ ਤਿਆਗ ਦਿਖਾਇਆ।
ਹੂੰ
ਜਦੋਂ ਇੱਕ ਪੱਤਰਕਾਰ ਨੇ ਇਹ ਸਵਾਲ ਕੀਤਾ ਵੀ ਤੁਸੀਂ ਕੀ ਫਾਰਮ, ਤੁਸੀਂ ਕੀ ਕਰ ਸਕਦੇ ਹੋ ਪੰਥਕ ਏਕਤਾ ਲਈ, ਤਾਂ ਉਹਨਾਂ ਨੇ ਬੜੇ ਫਰਾਖਦਿਲੀ ਦੇ ਨਾਲ ਤਿਆਗ ਦਿਖਾਇਆ ਵੀ ਮੈਂ ਪ੍ਰਧਾਨਗੀ ਛੱਡਣ ਨੂੰ ਤਿਆਰ ਹਾਂ, ਬਸ਼ਰਤੇ ਵੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਛੱਡੇ। ਕਈ ਵਾਰੀ ਲੀਡਰ ਦਾ ਬਿਆਨ ਇਹ ਹੁੰਦਾ, ਉਹਦਾ ਕੁਐਸਚਨ ਵੀ ਹੁੰਦਾ। ਇਹ ਕੱਲ ਜਦੋਂ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਸੀ ਤਾਂ ਇੱਕ ਪੱਤਰਕਾਰ ਦੇ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਤੁਸੀਂ ਜਿਹੜਾ ਏਕਤਾ ਦੇ ਲਈ ਤੁਹਾਡੇ ਵੱਲੋਂ ਕੀ ਪਹਿਲ ਕਦਮੀ ਹੋ ਸਕਦੀ ਆ, ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਵੀ ਜੇ ਤੁਹਾਡੇ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦਾ ਤਾਂ ਮੈਂ ਵੀ ਪ੍ਰਧਾਨਗੀ ਛੱਡਣ ਨੂੰ ਤਿਆਰ ਹਾਂ।
ਹੂੰ ਜੀ
ਜੇ ਸਾਡੇ ਛੱਡਿਆਂ ਨਾਲ ਪਾਰਟੀ ਇਕਮੁੱਠ ਹੋ ਕੇ ਸ਼੍ਰੋਮਣੀ ਅਕਾਲੀ ਦਲ, ਪੰਥਕ ਧਿਰਾਂ ਸਾਰੀਆਂ ਇੱਕ ਕਲਾਵੇ, ਇੱਕ ਨਿਸ਼ਾਨ, ਇੱਕ ਵਿਧਾਨ, ਇੱਕ ਸੰਵਿਧਾਨ ਦੇ ਹੇਠਾਂ ਜੇ ਇਕੱਤਰ ਹੋ ਜਾਣ, ਜੋ 2 ਦਸੰਬਰ ਦਾ ਹੁਕਮਨਾਮਾ ਜਾਂ 2 ਦਸੰਬਰ ਦੇ ਹੁਕਮਨਾਮੇ ਦਾ ਜੋ ਸਿਧਾਂਤ ਸੀ, ਅਕਾਲੀ ਏਕਤਾ ਦੀ ਗੱਲ, ਪੰਥਕ ਏਕਤਾ ਦੀ ਗੱਲ ਜਿਹੜੀ ਸਿੰਘ ਸਾਹਿਬ ਨੇ ਉਸ ਫਸੀਲ ਤੋਂ ਖੜ ਕੇ ਕੀਤੀ ਸੀ, ਪੰਜ ਸਿੰਘ ਸਾਹਿਬਾਨਾਂ ਨੇ ਕੀਤੀ ਸੀ, ਉਸ ਦੇ ਇਵਜ਼ ਦੇ ਵਿੱਚ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਗੱਲ ਕਹੀ ਸੀ।
ਹੂੰ ਠੀਕ ਹੈ। ਸੰਦੀਪ ਸਿੰਘ ਜੀ, ਤੁਹਾਡੀ ਪਾਰਟੀ ਤੋਂ ਇੱਕ ਐਮਪੀ ਜਿਹੜਾ ਹੈ ਚੋਣ ਲੜਨ ਦੇ ਵਿੱਚ ਕਾਮਯਾਬ ਹੋਏ ਤੇ ਉਹ ਚੋਣ ਜਿੱਤ ਵੀ ਗਏ, ਔਰ ਤੁਸੀਂ ਵੀ ਆਪਣੀ ਪਾਰਟੀ ਨੂੰ 2027 ਦੇ ਵਿੱਚ ਸਟੈਂਡ ਕਰਨ ਦੇ ਲਈ ਲਗਾਤਾਰ ਲੱਗੇ ਹੋਏ ਹੋ। ਪਰ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਗੱਲ ਕਰੀਏ, ਉਹਦੇ ਉੱਤੇ ਕੋਈ ਰਣਨੀਤੀ ਅਜਿਹੀ ਘੜੀ ਜਾਂਦੀ ਹੈ ਕਿ ਪੰਜਾਬ ਨੂੰ ਆਪਣੀ ਖੇਤਰੀ ਪਾਰਟੀ ਨੂੰ ਸਟਰੋਂਗ ਕਰਨ ਦੀ ਜ਼ਰੂਰਤ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਉਸ ਦੇ ਅਸਲ ਰੂਪ ਦੇ ਵਿੱਚ ਆਉਣ ਦੀ ਜ਼ਰੂਰਤ ਹੈ, ਉਹਦੀ ਮਜ਼ਬੂਤੀ ਵਾਸਤੇ ਜੇ ਇਕੱਠਾ ਹੋਣਾ ਪਿਆ, ਕਿ ਵਾਰਿਸ ਪੰਜਾਬ ਸ਼੍ਰੋਮਣੀ ਅਕਾਲੀ ਦਲ ਇਸ ਲਈ ਖੜਾ ਜਾਂ ਨਹੀਂ?
ਪਹਿਲਾਂ ਤਾਂ ਧਾਲੀਵਾਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਮੈਂ ਗੱਲ ਤੁਹਾਡੀ ਗੱਲ ਆ ਜਿਹੜੀ ਉਹਦਾ ਜਵਾਬ ਇਹ ਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਤੇ ਆਦੇਸ਼ ਆਇਆ ਕਿ ਸਾਰੇ ਚੁੱਲ੍ਹੇ ਬੰਦ ਕਰਕੇ ਜਾਂ ਸਾਰੇ ਧੜੇ ਖਤਮ ਕਰਕੇ ਇੱਕ ਸਾਂਝਾ ਪਲੇਟਫਾਰਮ ਉਸਾਰਿਆ ਜਾਵੇ, ਤੇ ਉਹ ਜਿੰਨਾ ਚਿਰ ਉਹ ਹੁਕਮ ਆਇਆ ਅਸੀਂ ਉਸ ਹੁਕਮ ਤੇ ਪਹਿਰਾ ਦਿੱਤਾ।
ਜੀ। ਜੀ ਜੀ
ਅਸੀਂ ਕੋਈ ਪਹਿਲ ਕਦਮੀ ਨਹੀਂ ਕਰੀ। ਅਸੀਂ ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰਦੇ ਰਹੇ ਕਿ ਹੁਕਮਨਾਮਾ ਲਾਗੂ ਕਰਾਓ, ਪਰ ਜਦੋਂ ਬਾਦਲ ਦਲ ਵੱਲੋਂ ਹੁਕਮਨਾਮੇ ਦੀ ਉਲੰਘਣਾ ਕਰਕੇ ਹੁਕਮਨਾਮੇ ਦਾ ਭੋਗ ਪਾ ਕੇ ਆਪਣੀ ਵੱਖਰੀ ਭਰਤੀ ਸ਼ੁਰੂ ਕਰਤੀ ਤੇ ਆਪਣਾ ਜਿਹੜਾ ਧੜਾ ਕਾਇਮ ਰੱਖਿਆ, ਉਸ ਤੋਂ ਬਾਅਦ ਸਾਨੂੰ ਇਹ ਜਿਹੜੀ ਪਾਰਟੀ ਆ ਹੋਂਦ ਵਿੱਚ ਲਿਆਉਣੀ ਪਈ। ਔਰ ਸਾਡੇ ਜਿਹੜੇ ਪ੍ਰਧਾਨ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦਾ ਤੇ ਸਾਡੀ ਸਾਰੀ ਪਾਰਟੀ ਦਾ ਸਟੈਂਡ ਕਲੀਅਰ ਸੀ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਸਾਨੂੰ ਆਦੇਸ਼ ਕਰਦੇ ਨੇ ਜਾਂ ਉਹ ਆਦੇਸ਼ ਜਿਹੜਾ ਹੈਗਾ ਸੀ ਜੇ ਉਹਨੂੰ ਸਾਰੇ ਧੜੇ ਮੰਨ ਲੈਂਦੇ ਨੇ, ਖਾਸ ਕਰਕੇ ਜਿਹੜਾ ਆਦੇਸ਼ ਸੀ ਉਹ ਬਾਦਲ ਦਲ ਦੇ ਖਿਲਾਫ ਸੀ, ਜੇ ਉਹ ਮੰਨ ਲੈਂਦੇ ਨੇ ਤਾਂ ਅਸੀਂ ਵੀ ਸਾਰੇ ਮੰਨਣ ਨੂੰ ਤਿਆਰ ਸੀ।
ਜੀ
ਇਸ ਦਾ ਅਕਾਲ ਤਖਤ ਸਾਹਿਬ ਤੋਂ ਕਦੇ ਵੀ ਬਾਗੀ ਨਹੀਂ ਹੋਏ। ਤੇ ਹੁਣ ਵੀ ਅਗਰ ਪੰਥ ਦੀ, ਪੰਜਾਬ ਦੀ ਰੀਜਨਲ ਪਾਰਟੀ ਬਚਾਉਣ ਖਾਤਰ ਕੋਈ ਕੁਰਬਾਨੀ ਕਰਨੀ ਪੈਂਦੀ ਆ ਸਾਂਝੇ ਮਿਨੀਮਮ ਪ੍ਰੋਗਰਾਮ ਤੇ ਜਾਂ ਨਿਰਪੱਖ ਪੰਥਕ ਚਿਹਰਿਆਂ ਦੇ ਥੱਲੇ, ਤਾਂ ਅਸੀਂ ਤਾਂ ਅੱਜ ਵੀ ਤਿਆਰ ਹਾਂ।
ਹੂੰ
ਸਾਡਾ ਕੋਈ ਮਕਸਦ ਸਿਆਸਤ ਦੇ ਵਿੱਚ ਆ ਕੇ ਪੰਜਾਬ ਦੀ ਸਿਆਸਤ ਤੇ ਕਬਜ਼ਾ ਕਰਨਾ ਨਹੀਂ।
ਹੂੰ
ਅਸੀਂ ਪੰਜਾਬ ਦਾ ਪੰਥ ਦਾ ਜਿਹੜਾ ਪੁਰਾਣਾ ਮੁਹਾਂਦਰਾ ਉਹਨੂੰ ਕਾਇਮ ਕਰਨਾ ਚਾਹੁੰਦੇ ਹਾਂ।
ਹੂੰ
ਅਸੀਂ ਹਰ ਵਕਤ ਤਿਆਗ ਦੀ ਭਾਵਨਾ ਨਾਲ ਅਸੀਂ ਹਰ ਵਕਤ ਰਾਸਤੇ ਖੁੱਲੇ ਰੱਖੇ ਨੇ। ਜਿਹੜਾ ਪੰਜਾਬ ਦੀ ਪੰਥ ਦੀ ਗੱਲ ਕਰੇਗਾ ਅਸੀਂ ਉਹਦੇ ਨਾਲ ਖੜਾਂਗੇ, ਔਰ ਜੇਕਰ ਪੰਜਾਬ ਦੇ ਪੰਥ ਦੀ ਗੱਲ ਆਊਗੀ ਤਾਂ ਹਰ ਕੁਰਬਾਨੀ ਦੇਣ ਲਈ ਤਿਆਰ। ਸਾਡੀ ਪਾਰਟੀ ਦਾ ਸਟੈਂਡ ਬਿਲਕੁਲ ਕਲੀਅਰ।
ਕੀ ਇਹਦੀ ਸ਼ਰਤ ਤੁਹਾਡੇ ਵੱਲੋਂ ਵੀ ਇਹੀ ਹੈ ਕਿ ਅਸਤੀਫਾ ਸੁਖਬੀਰ ਬਾਦਲ ਦੇਣ ਤੇ ਤਾਂ ਤੁਸੀਂ ਉੱਥੇ ਚੱਲਣ ਲਈ ਤਿਆਰ ਹੋ?
ਨਹੀਂ, ਸੁਖਬੀਰ ਬਾਦਲ ਨਾਲ ਤਾਂ ਸਾਡਾ ਕੋਈ ਲੈਣਾ ਦੇਣਾ ਹੀ ਨਹੀਂ, ਨਾ ਅਸੀਂ ਉਹਦੇ ਦਲ 'ਚ ਰਹੇ ਹਾਂ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਸਾਡਾ ਤਾਂ ਇੱਕੋ ਹੀ ਆ ਮਕਸਦ, ਅਗਰ ਕੋਈ ਪਾਰਟੀ, ਕਿਉਂਕਿ ਇਕੱਲਾ ਸੁਖਬੀਰ ਦੋਸ਼ੀ ਨਹੀਂ, ਉਸ ਪਾਰਟੀ ਵਿੱਚ ਬੈਠੇ ਬਹੁਤ ਸਾਰੇ ਬੰਦੇ ਨੇ ਜਿਹੜੇ ਉਸ ਵਕਤ ਤਮਾਸ਼ਾ ਦੇਖਦੇ ਰਹੇ, ਜਿਹੜੇ ਉਸ ਵਕਤ ਅੱਖਾਂ ਬੰਦ ਕਰਕੇ ਸਾਰਾ ਕੁਝ ਹੁੰਦਾ ਦੇਖਦੇ ਰਹੇ।
ਹੂੰ ਹੂੰ
ਸਾਡਾ ਮਿਨੀਮਮ ਪ੍ਰੋਗਰਾਮ ਆ, ਉਹ ਸਾਰੀਆਂ ਪੰਥਕ ਧਿਰਾਂ, ਗਿਆਨੀ ਹਰਪ੍ਰੀਤ ਸਿੰਘ ਜੀ ਜਾਂ ਹੋਰ ਜਿੰਨੀਆਂ ਵੀ ਪੰਥਕ ਧਿਰਾਂ ਨੇ, ਜੇ ਪੰਜਾਬ ਲਈ ਕੋਈ ਸਾਂਝਾ ਪ੍ਰੋਗਰਾਮ ਤਿਆਰ ਕਰਦੀਆਂ ਨੇ, ਅਸੀਂ ਕਦੇ ਵੀ ਉਹ ਤੋਂ ਮੁਨਕਰ ਨਹੀਂ ਹੋਏ, ਕਦੇ ਬਾਗੀ ਨਹੀਂ ਹੋਏ।
ਜਿਹੜੀ ਕਮੇਟੀ ਨੇ ਭਰਤੀ ਕੀਤੀ ਤੇ ਜਿਨ੍ਹਾਂ ਦਾ ਇੱਕ ਪੁਨਰ ਸੁਰਜੀਤ ਅਕਾਲੀ ਦਲ ਬਣਾਇਆ, ਜਿਹੜਾ ਤੁਹਾਡੇ ਨਾਲ ਬੈਠੇ ਕੋਹਲੀ ਸਾਹਿਬ ਹੋਰੀਆਂ ਦੀ ਧੜਾ ਹੈ, ਤਾਂ ਮਤਲਬ ਇਹ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਪਾਲਣਾ ਨਹੀਂ ਕਰਦਾ। ਤੁਸੀਂ ਕਹਿੰਦੇ ਹੋ ਵੀ ਜਿਹੜੇ ਮਤਲਬ ਉਹਨਾਂ ਦੇ ਕਹੇ ਤੇ ਚੱਲੇਗਾ ਅਸੀਂ ਉਹਨਾਂ ਦੇ ਨਾਲ ਚੱਲਾਂਗੇ, ਫਿਰ ਇਹ ਤਾਂ ਉਹਨਾਂ ਦੇ ਕਹੇ ਤੇ ਹੀ ਚੱਲ ਰਹੇ ਆ।
ਮੈਂ ਤੁਹਾਨੂੰ ਉਹੀ ਬੇਨਤੀ ਕਰਦਾ, ਇਹਨਾਂ ਦਾ ਜਿਹੜਾ ਮੇਨ ਮਕਸਦ ਸੀ ਉਹ ਇਹ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਾਇਮ ਹੋਣੀ ਚਾਹੀਦੀ ਆ, ਪਰ ਬਾਦਲ ਦਲ ਬਾਗੀ ਹੋ ਗਿਆ। ਫਿਰ ਇਹਨਾਂ ਨੇ ਵੀ ਆਪਣਾ ਮਜਬੂਰਨ ਆਪਣੀ ਕਮੇਟੀ ਦੇ ਮੁਤਾਬਕ ਇੱਕ ਨਵਾਂ ਅਕਾਲੀ ਦਲ ਸੁਰਜੀਤ ਕਰਨਾ ਪਿਆ। ਮੈਂ ਅਸਲ ਗੱਲ ਇਹ ਕਰਨੀ ਚਾਹੁੰਦਾ,
ਪਰ ਇਹ ਕਹਿੰਦੇ ਅਸੀਂ ਤਾਂ ਉਹ ਅਕਾਲੀ ਦਲ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਆਦੇਸ਼ ਹੋਏ, ਅਸੀਂ ਤਾਂ ਕਹਿੰਦੇ ਉਹਨਾਂ ਦੀ ਇਨ ਬਿਨ ਪਾਲਣਾ ਕਰ ਰਹੇ ਹਾਂ। ਤੁਸੀਂ ਕਹਿੰਦੇ ਹੋ ਕਿ ਤੁਸੀਂ ਵੀ ਉਹਨਾਂ ਦਾ ਪਾਲਣ ਕਰਦੇ ਹੋ, ਤਾਂ ਫਿਰ ਤਾਂ ਇਹ ਵੀ ਗੱਲ ਹੋਈ ਸੀ ਆਪੋ ਆਪਣਾ ਚੁੱਲ੍ਹਾ ਜਿਹੜਾ ਹੈ ਉਹ ਨਹੀਂ ਭਖਾਉਣਾ ਚਾਹੀਦਾ, ਸਾਰੇ ਚੁੱਲ੍ਹੇ ਬੰਦ ਕਰ ਦੇਣੇ ਚਾਹੀਦੇ ਆ। ਜੇ ਤੁਸੀਂ ਸੁਖਬੀਰ ਬਾਦਲ ਦੇ ਨਾਲ ਨਹੀਂ ਜਾਣਾ ਤੇ ਇਹਨਾਂ ਦੇ ਨਾਲ ਤਾਂ ਜਾ ਸਕਦੇ ਹੋ।
ਬਿਲਕੁਲ ਜੀ, ਮੈਂ ਅੱਜ ਵੀ ਬੇਨਤੀ ਕਰਦਾ, ਜੇ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਸਾਨੂੰ ਜਾਂ ਸਾਰੇ ਧੜਿਆਂ ਨੂੰ ਆਦੇਸ਼ ਕਰ ਦਿੰਦੇ ਨੇ ਕਿ ਆਪਣੀਆਂ ਪਾਰਟੀਆਂ ਸਮਾਪਤ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਧੜਾ ਬਣਾਓ, ਤਾਂ ਸਾਨੂੰ ਕੀ ਇਹਦੇ ਵਿੱਚ ਤਾਂ ਇਹ ਤਾਂ ਸਾਡੇ ਲਈ ਖੁਸ਼ੀ ਦੀ ਗੱਲ ਹੋਊਗੀ।
ਪਰ ਸੰਦੀਪ ਜੀ, ਇਹ ਤਾਂ ਆਦੇਸ਼ ਹੋਇਆ ਹੀ ਹੋਇਆ।
ਸਾਡਾ ਰੌਲਾ
ਸੁਖਬੀਰ ਜੀ, ਸੰਦੀਪ ਜੀ, ਇਹ ਤਾਂ ਆਦੇਸ਼ ਹੋਇਆ ਹੀ ਹੋਇਆ।
ਅਸੀਂ ਉੱਥੇ ਖੜੇ ਹਾਂ, ਪਰ ਉਸ ਆਦੇਸ਼ ਨੂੰ ਭਾਵੇਂ ਭਰਤੀ ਸ਼ੁਰੂ ਕਰਤੀ ਜਿਹੜੀ ਨਜਾਇਜ਼ ਆ, ਫਿਰ ਸਾਨੂੰ ਵੀ ਆਪਣੀ ਪਾਰਟੀ ਬਣਾਉਣੀ ਪਈ। ਅਸੀਂ ਅੱਜ ਵੀ ਤਿਆਰ ਹਾਂ, ਜੇ ਮਿਨੀਮਮ ਪ੍ਰੋਗਰਾਮ ਦੇ ਉੱਤੇ ਪੰਥਕ ਏਕਤਾ ਹੁੰਦੀ ਆ, ਅਸੀਂ ਹਰ ਕੁਰਬਾਨੀ, ਹਰ ਤਿਆਗ ਦੇਣ ਨੂੰ ਤਿਆਰ।
ਠੀਕ ਹੈ, ਚਲੋ ਓਂਕਾਰ ਸਿੰਘ ਜੀ, ਗੱਲ ਇਹ ਹੈ ਇਕੱਠੇ ਹੋਣ ਦੀ, ਇੱਕ ਮੰਚ ਤੇ ਆਉਣ ਦੀ, ਪੰਜਾਬ, ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਜਿਹੜੇ ਹੱਕ ਹਕੂਕ ਨੇ ਉਹਨਾਂ ਦੇ ਉੱਤੇ ਕਹਿੰਦੇ ਪਹਿਰਾ ਤਾਂ ਦਿੱਤਾ ਜਾ ਸਕਦਾ ਜੇ ਇਹਦੀ ਖੇਤਰੀ ਪਾਰਟੀ ਮਜ਼ਬੂਤ ਹੋਵੇ। ਪਰ ਕਿਹੜੀ ਖੇਤਰੀ ਪਾਰਟੀ, ਇਹ ਸਵਾਲ ਹਰ ਕਿਸੇ ਦੇ ਜ਼ਿਹਨ 'ਚ ਆਉਂਦਾ, ਲਬਾਂ ਤੇ ਰਹਿੰਦਾ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਦੇ ਨਾਂ ਦੇ ਉੱਤੇ ਕਈ ਪਾਰਟੀਆਂ ਬਣ ਗਈਆਂ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਪੁਨਰ ਸਰਜੀਤ, 1920, ਕਿੰਨਾ ਹੀ ਕੁਝ ਬਣ ਗਿਆ। ਤਾਂ ਮਤਲਬ ਇਕੱਠੇ ਕਿਉਂ ਨਹੀਂ ਹੋ ਸਕਦੇ? ਜਿਹੜੀ ਹੁਣ ਨਵੀਂ ਕਮੇਟੀ ਬਣ ਕੇ ਉੱਭਰ ਕੇ ਆਈ ਹੈ, ਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਧੜਾ ਇਹਨਾਂ ਦੇ ਨਾਲ ਚੱਲਣ ਨੂੰ ਤਿਆਰ ਹੈ?
ਨਵਜੋਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸਪੋਕਸਮੈਨ ਟੀਵੀ ਹਮੇਸ਼ਾ ਹੀ ਪੰਥ ਤੇ ਪੰਜਾਬ ਨੂੰ ਪਿਆਰ ਕਰਨ ਵਾਲਾ ਟੀਵੀ ਹੈ, ਜਿਹੜਾ ਜਦੋਂ ਵੀ ਕੋਈ ਪੰਥ ਦੀ ਗੱਲ ਆਉਂਦੀ ਹੈ ਉਦੋਂ ਮੁੱਦੇ ਲੈ ਕੇ ਸਭ ਤੋਂ ਮੂਹਰੇ ਆਉਂਦਾ। ਸਾਰੇ ਮਹਿਮਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਦੀ ਮਰਯਾਦਾ ਦੀ ਗੱਲ ਚੱਲੀ ਹੈ ਜੀ। ਹੁਣ ਤੱਕ ਜਿੰਨੇ ਮੇਰਾ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਨੇ ਜਾਰੀ ਕੀਤਾ ਤੇ ਉਹ ਇਨ ਬਿਨ ਲਾਗੂ ਹੋਇਆ, ਅੱਜ ਤੱਕ ਉਹ ਹੁਕਮਨਾਮੇ ਦੀਆਂ ਧੱਜੀਆਂ ਉਡਾਈਆਂ ਗਈਆਂ। ਚਾਹੇ ਉਹ ਹੁਕਮਨਾਮਾ ਜਾਰੀ ਹੁੰਦਾ ਸੌਦਾ ਸਾਹਿਬ ਦੇ ਨਾਲ, ਵੀ ਉਹਨੂੰ ਅਸੀਂ ਉਹਦੇ ਨਾਲ ਕੋਈ ਵਾਹ ਵਾਸਤਾ ਨਹੀਂ ਰੱਖਣਾ, ਉਸ ਤੋਂ ਬਾਅਦ ਉਹਨੂੰ ਮਾਫ ਕਰ ਦਿੱਤਾ ਜਾਂਦਾ ਹੈ। ਚਾਹੇ ਉਹ ਹੁਕਮਨਾਮਾ ਅਕਾਲੀ ਦਲ ਵਾਸਤੇ ਸ਼ੁਰੂ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਹੁਕਮ ਕੀਤਾ ਗਿਆ ਉਸ ਅਕਾਲ ਤਖਤ ਤੇ ਖੜ ਕੇ, ਉਸ ਟਾਈਮ ਛੇਵੇਂ ਪਾਤਸ਼ਾਹ ਹੁਕਮ ਦੇ ਰਹੇ ਸੀ, ਨਾ ਕਿ ਅਕਾਲ ਤਖਤ ਦਾ ਜਥੇਦਾਰ, ਕਿਉਂਕਿ ਉਹ ਤਖਤ ਛੇਵੇਂ ਪਾਤਸ਼ਾਹ ਮੀਰੀ ਤੇ ਪੀਰੀ ਦਾ।
ਹੂੰ ਹੂੰ
ਜਿਹੜੀ ਗੱਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਕਰੀ ਆ, ਇਹਦੇ ਲਈ ਵੀ ਹੁਕਮਨਾਮਾ ਜਾਰੀ ਹੋਇਆ ਸੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ, ਇੱਕ ਹੁਕਮਨਾਮੇ ਦੇ ਅਧੀਨ ਹੀ ਬਣਿਆ ਸੀ ਕਿ ਸਾਰੇ ਅਕਾਲੀ ਦਲ ਸਮੇਤ ਕੇ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪ੍ਰਧਾਨ ਮੰਨਣਾ ਤੇ ਅੱਜ ਤੋਂ ਬਾਅਦ ਤੁਹਾਡਾ ਪ੍ਰਧਾਨ ਇਹ ਹੈ। ਭਾਵੇਂ ਕਿ ਟੌਹੜਾ, ਬਾਦਲ, ਤਲਵੰਡੀ ਸਾਡੇ ਨਾਲ ਨਹੀਂ ਚੱਲੇ। ਜੇ ਹੁਣ ਤੀਜੀ ਵਾਰ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਉਸ ਪੰਜੇ ਜਥੇਦਾਰਾਂ ਸਾਹਿਬਾਨਾਂ ਵੱਲੋਂ ਕਿ ਤੁਸੀਂ ਸਾਰੇ ਚੁੱਲ੍ਹੇ ਸਮੇਤ ਕੇ ਇੱਕ ਅਕਾਲੀ ਦਲ ਬਣਾਓ, ਇੱਕ ਝੰਡੇ ਥੱਲੇ ਇਕੱਠੇ ਹੋ, ਇੱਕ ਝੰਡੇ ਥੱਲੇ ਇਕੱਠੇ ਹੋ, ਤੇ ਦੋਨਾਂ ਧਿਰਾਂ ਨੇ ਹੁਕਮਨਾਮੇ ਦੀਆਂ ਧੱਜੀਆਂ ਉਡਾਈਆਂ। ਉਹਦੇ ਵਿੱਚ ਭਾਵੇਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੈ, ਚਾਹੇ ਉਹਦੇ ਇਆਲੀ ਸਾਹਿਬ ਆ, ਚਾਹੇ ਸੁਖਬੀਰ ਸਿੰਘ ਬਾਦਲ ਹੈ, ਇਹਨਾਂ ਨੇ ਹੁਕਮਨਾਮੇ ਨੂੰ ਮੰਨਿਆ ਨਹੀਂ। ਜੇ ਇਹਨਾਂ ਨੇ ਹੁਕਮਨਾਮੇ ਨੂੰ ਮੰਨਣਾ ਸੀ ਤੇ ਫਿਰ ਇਹਨਾਂ ਨੇ ਨਵਾਂ ਚੁੱਲ੍ਹਾ ਕਿਉਂ ਆਪਦਾ ਸ਼ੁਰੂ ਕੀਤਾ? ਇਹ ਸਾਰੀਆਂ ਜਥੇਬੰਦੀਆਂ ਕੋਲੇ ਪਹੁੰਚ ਕਰਦੇ, ਚਾਹੇ ਵਾਰਸ ਪੰਜਾਬ ਦੀ ਜਥੇਬੰਦੀ ਕੋਲੇ ਜਾਂਦੇ, ਚਾਹੇ ਅਕਾਲੀ ਦਲ ਅੰਮ੍ਰਿਤਸਰ ਕੋਲੇ ਜਾਂਦੇ, ਦਲ ਖਾਲਸਾ ਕੋਲੇ ਜਾਂਦੇ ਕਿ ਆਓ ਭਾਈ ਅਸੀਂ ਅੱਜ ਪੰਜਾਬ ਤੇ ਪੰਥ ਨੂੰ ਬਚਾਈਏ, ਅੱਜ ਪੰਥ ਨੂੰ ਬਚਾਉਣ ਦੀ ਲੋੜ ਆ ਕਿ ਸਾਨੂੰ ਹੁਕਮ ਅਕਾਲ ਤਖਤ ਸਾਹਿਬ ਵੱਲੋਂ ਹੋਇਆ। ਪਰ ਇਹਨਾਂ ਨੇ ਆਪਦੀਆਂ ਕੁਰਸੀਆਂ ਚਮਕਾਉਣ ਖਾਤਰ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣ ਗਏ, ਜਿਹੜਾ ਕਿ ਇਹਨਾਂ ਨੂੰ ਨਹੀਂ ਬਣਨਾ ਚਾਹੀਦਾ ਸੀ। ਅਕਾਲ ਤਖਤ ਦੇ ਜਥੇਦਾਰ ਦਾ ਅਹੁਦਾ ਵੱਡਾ, ਪ੍ਰਧਾਨ ਦਾ ਛੋਟਾ। ਜਥੇਦਾਰ ਤਾਂ ਹੁਕਮ ਕਰਦਾ ਜੀ, ਪ੍ਰਧਾਨ ਨੂੰ ਉਹ ਗੱਲ ਮੰਨਣੀ ਪੈਂਦੀ ਆ। ਭਾਵੇਂ ਕਿ ਅੱਜ ਇਹਨਾਂ ਨੂੰ ਕਹਿਤਾ ਕਿ ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ, ਮੈਂ ਪ੍ਰਧਾਨ ਹਾਂ, ਤਾਂ ਮੈਂ ਵੀ ਅਸਤੀਫਾ ਦੇਣ ਨੂੰ ਤਿਆਰ ਹਾਂ, ਪਰ ਗੱਲ ਤਾਂ ਤਿਆਗ ਦੀ ਆ। ਜੇ ਇਹਨਾਂ ਨੇ ਤਿਆਗ ਕੀਤਾ ਸੀ, ਇਹ ਪਿੰਡ ਪਿੰਡ ਜਾਂਦੇ, ਜਿਵੇਂ ਪੁਰਾਣੇ ਜਥੇਦਾਰ ਜਾਂਦੇ ਸੀ, ਉਸ ਤਰ੍ਹਾਂ ਜਾ ਕੇ ਹੀ ਕਹਿੰਦੇ ਕਿ ਆਓ ਅਸੀਂ ਪੰਥ ਤੇ ਪੰਜਾਬ ਨੂੰ ਬਚਾਈਏ, ਅੱਜ ਪੰਥ ਨੂੰ ਖਤਰਾ। ਫਿਰ ਜਿਹੜੀਆਂ ਦਿੱਲੀ ਨਾਲ ਰਲੀਆਂ ਹੋਈਆਂ ਧਿਰਾਂ, ਉਹ ਅੱਜ ਸਾਡੇ ਨੌਜਵਾਨਾਂ ਦੇ ਕਤਲ ਨਹੀਂ ਸੀ ਕਰਦੀਆਂ, ਅੱਜ ਸਾਨੂੰ ਕੋਹ ਕੋਹ ਕੇ ਮਾਰਿਆ ਨਹੀਂ ਸੀ ਜਾਣਾ, ਅੱਜ ਸਾਡੇ ਬੰਦੀ ਸਿੰਘ ਸਾਰੇ ਰਿਹਾ ਹੋਣੇ ਸੀ। ਪਰ ਇਹ ਉਦੋਂ ਉਲਟੀ ਭੁਗਤਦੇ ਰਹੇ। ਜਦੋਂ ਪਾਵਰ ਦੇ ਵਿੱਚ ਸੀ ਉਦੋਂ ਇਹ ਕੇਂਦਰ ਨਾਲ ਘਿਓ ਖਿਚੜੀ ਰਹੇ। ਜਿੱਦਾਂ ਜਿੱਦਾਂ ਬੇਰੀ ਇਹ ਪਾਵਰ ਤੋਂ ਬਾਹਰ ਹੋਏ ਆ, ਉਹਨੇ ਮੇਰਾ ਇਹਨਾਂ ਨੂੰ ਪੰਥ ਤੇ ਪੰਜਾਬ ਚੇਤੇ ਆਇਆ, ਉਦੋਂ ਇਹਨਾਂ ਨੂੰ ਅਕਾਲ ਤਖਤ ਸਾਹਿਬ ਚੇਤੇ ਆਇਆ। ਜਦੋਂ ਪਾਵਰ ਦੇ ਵਿੱਚ ਆ ਜਾਂਦੇ ਆ, ਉਦੋਂ ਨਾਲ ਦੀ ਨਾਲ ਇਹ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਆ। ਅੱਜ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਅੱਜ ਕਿਸਾਨੀ ਦੀ ਗੱਲ ਕਰਦਾ, ਅੱਜ ਜਵਾਨੀ ਦੀ ਗੱਲ ਕਰਦਾ। ਜਦੋਂ ਕੁਰਸੀ ਤੇ ਸੁਖਬੀਰ ਸਿੰਘ ਬਾਦਲ ਬਹਿ ਗਿਆ, ਇਹਨੇ ਨਾਲ ਦੀ ਨਾਲ ਪੰਜਾਬ ਦੇ ਮੁੱਦੇ ਜਿਹੜੇ ਭੁੱਲ ਜਾਣੇ ਆ। ਜਿਹੜਾ ਚੰਡੀਗੜ੍ਹ ਪੰਜਾਬ ਦਾ ਮੁੱਦਾ ਉਹ ਵੀ ਜਿਉਂ ਦਾ ਤਿਉਂ ਪਿਆ। ਜਿਹੜੇ ਬੰਦੀ ਸਿੰਘ ਸਾਡੇ 40 ਸਾਲ ਤੋਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ, ਉਹ ਵੀ ਉੱਥੇ ਹੀ ਪਿਆ। ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹੜੀ ਗੁਰੂ ਘਰਾਂ ਦੇ ਵਿੱਚ ਅਸੀਂ ਅਰਦਾਸ ਨਹੀਂ ਇੱਕ ਕਰਾ ਸਕੇ ਧਾਲੀਵਾਲ ਸਾਹਿਬ, ਸਾਡੀਆਂ ਅਰਦਾਸਾਂ ਵੱਖੋ ਵੱਖਰੀਆਂ ਸੀ, ਇਕੱਠੇ ਕਿਵੇਂ ਹੋਵਾਂਗੇ?
ਜੀ। ਪਰ ਓਂਕਾਰ ਜੀ, ਗੱਲ ਇਹ ਹੈ, ਤੁਸੀਂ ਵੀ ਇਹ ਕਹਿੰਦੇ ਹੋ ਕਿ ਬਾਕੀ ਜਿਹੜੀਆਂ ਧਿਰਾਂ ਨੇ ਉਹ ਤੁਹਾਡੇ ਨਾਲ ਚੱਲਣ। ਤੁਹਾਡਾ ਕਹਿਣ ਤੋਂ ਭਾਵ ਇਹੀ ਹੈ ਵੀ ਤੁਸੀਂ ਇਹ ਕਹਿ ਰਹੇ ਹੋ ਕਿ ਹੁਕਮ ਇਹ ਹੋਇਆ।
ਜਦੋਂ ਹੁਕਮਨਾਮਾ ਜਾਰੀ ਹੋਇਆ ਸੀ, ਜਦੋਂ ਹੁਕਮਨਾਮਾ ਜਾਰੀ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਮੈਂ ਉਦੋਂ ਦੀ ਗੱਲ ਕਰਦਾ ਜੀ।
ਹਾਂਜੀ।
ਇਹਨਾਂ ਨੇ ਜਦੋਂ ਵੀ ਮੁੱਦਾ ਆਇਆ ਅਕਾਲ ਤਖਤ ਸਾਹਿਬ ਦੀਆਂ ਧੱਜੀਆਂ ਉਡਾਈਆਂ। ਇਹਨਾਂ ਨੇ ਆਪ ਐਜ ਏ ਸਿੱਖ ਨਹੀਂ ਮੰਨਿਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰੋਟੋਕਾਲ ਹੈ, ਉਹਦੇ ਵਿੱਚ ਅੰਮ੍ਰਿਤਧਾਰੀ ਤੋਂ ਬਿਨਾਂ ਜਥੇਦਾਰ ਨਹੀਂ ਬਣ ਸਕਦਾ ਜੀ।
ਚਲੋ, ਮੈਂ ਜਵਾਬ ਲੈਣਾ। ਕੋਹਲੀ ਸਾਹਿਬ, ਗੱਲ ਇਹ ਹੈ ਵੀ ਤੁਸੀਂ ਤਾਂ ਆਵਾਜ਼ ਚੱਕਣ ਵਾਲੇ ਸੀਗੇ, ਤੁਹਾਡੇ ਕਰਕੇ ਹੀ ਇਕੱਤਰਤਾ ਜਿਹੜੀ ਹੈ ਉਹ ਹੁੰਦੀ ਹੈ, ਤੁਹਾਡੇ ਕਰਕੇ ਜਿਹੜਾ ਹੈ ਉੱਥੇ ਉਹਨਾਂ ਨੂੰ ਸੇਵਾ ਲਾਈ ਜਾਂਦੀ ਹੈ ਔਰ ਤੁਹਾਡੇ ਕਰਕੇ ਹੀ 2 ਦਸੰਬਰ ਵਾਲੇ ਆਦੇਸ਼ ਹੁੰਦੇ ਆ। ਪਰ ਬਾਵਜੂਦ ਇਸ ਦੇ ਕਿ ਜਿਹੜਾ ਪਹਿਲਾ ਆਦੇਸ਼ ਹੋਇਆ ਸੀ ਉਹਨੂੰ ਤੁਸੀਂ ਕਿਉਂ ਨਹੀਂ ਮੰਨਿਆ? ਔਰ ਦੂਸਰੀ ਗੱਲ ਇਹ ਕਿ ਤੁਸੀਂ ਵੀ ਆਪਣਾ ਇੱਕ ਨਵਾਂ ਚੁੱਲ੍ਹਾ ਭਖਾ ਲਿਆ। ਕੋਹਲੀ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ? ਕੋਹਲੀ ਸਾਹਿਬ ਹੋਰਾਂ ਨੂੰ ਲੱਗਦਾ ਆਵਾਜ਼ ਨਹੀਂ ਆ ਰਹੀ। ਸੰਦੀਪ ਜੀ, ਗੱਲ ਇਹ ਹੈ ਕਿ ਹੁਣ ਜਿਸ ਤਰੀਕੇ ਨਾਲ ਤੁਸੀਂ ਇੱਕ ਸ਼ਰਤ ਲਾ ਦਿੱਤੀ ਕਿ ਜੇ ਇਹ ਇਕੱਠੇ ਹੁੰਦੇ ਆ ਜਾਂ ਇਹ ਬੁਲਾਉਂਦੇ ਆ ਤੇ ਤਾਂ ਅਸੀਂ ਜਾਂਦੇ ਹਾਂ, ਗੱਲ ਇਹ ਹੈ ਕਿ ਨਾ ਤਾਂ ਕੋਈ ਕਿਸੇ ਨੂੰ ਬੁਲਾਏਗਾ ਤੇ ਨਾ ਕੋਈ ਕਿਸੇ ਨਾਲ ਰਲੇਗਾ। ਜਿਵੇਂ ਓਂਕਾਰ ਜੀ ਕਹਿ ਰਹੇ ਸੀਗੇ ਕਿ ਪਿੰਡ-ਪਿੰਡ ਜਾ ਕੇ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਜ਼ਰੂਰਤ ਹੈ, ਲਾਮਬੰਦ ਕਰਨ ਦੀ ਜ਼ਰੂਰਤ ਹੈ, ਤੇ ਉਹ ਕੌਣ ਕਰੇਗਾ? ਸਾਰੇ ਤਾਂ ਆਪਣੀ ਪਾਰਟੀ ਲਈ ਕਰਨਗੇ, ਪਰ ਗੱਲ ਇਹ ਹੈ ਵੀ ਪੰਜਾਬ ਦੇ ਹਿੱਤਾਂ ਲਈ, ਪੰਥਕ ਹਿੱਤਾਂ ਲਈ, ਕੌਮੀ ਹਿੱਤਾਂ ਲਈ ਕੌਣ ਕਰੇਗਾ?
ਗੱਲ ਤੁਹਾਡੀ ਠੀਕ ਹੈ ਧਾਲੀਵਾਲ ਸਾਹਿਬ, ਪਰ ਇਹ ਹਾਲਾਤ ਪੈਦਾ ਕਿਹਨਾਂ ਨੇ ਕਰੇ? ਕਿਉਂਕਿ ਅਸੀਂ ਤਾਂ ਘੱਟੋ ਘੱਟ ਅੱਜ 10 ਮਹੀਨੇ ਜਾਂ 11 ਮਹੀਨੇ ਸਾਨੂੰ ਮਾਘੀ ਦੇ ਦਿਹਾੜੇ ਤੇ ਇੱਕ ਸਾਲ ਹੋਣਾ ਹੁਣ, ਅਸੀਂ ਤਾਂ ਇੱਕ ਸਾਲ ਤੋਂ ਇਸ ਸਿਆਸੀ ਪਿੜ ਦੇ ਵਿੱਚ ਆ। ਪਰ ਜਿਹੜੀਆਂ ਧਿਰਾਂ ਲੰਬਾ ਸਮਾਂ ਅਕਾਲ ਤਖਤ ਸਾਹਿਬ ਤੇ ਕਬਜ਼ ਰਹੀਆਂ, ਸ਼੍ਰੋਮਣੀ ਕਮੇਟੀ ਤੇ ਕਬਜ਼, ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀ। ਅੱਜ ਵੀ ਜੇ ਉਹ ਤਿਆਗ ਦਿਖਾਉਣ ਤਾਂ ਸਾਨੂੰ ਵੱਖਰੇ ਤੌਰ ਤੇ ਅਕਾਲੀ ਦਲ ਬਣਾਉਣ ਦੀ ਕੋਈ ਲੋੜ ਨਹੀਂ ਸੀ। ਮੈਂ ਇਹ ਗੱਲ ਕਲੀਅਰ ਕਰੀ ਆ ਕਿ ਸਾਡਾ ਕੋਈ ਕਿੱਤਾ ਨਹੀਂ ਰਾਜਨੀਤੀ, ਅਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨੀ ਆ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਤਾਂ ਅੰਮ੍ਰਿਤ ਛਕਾਉਂਦੇ ਸੀ, ਉਹ ਤਾਂ ਨਸ਼ਿਆਂ ਦੀ ਛਡਾਉਣ ਦੀ ਗੱਲ ਕਰਦੇ ਸੀ, ਉਹਨਾਂ ਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਪਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਪਰਿਵਾਰ ਕਾਬਜ਼ ਹੋ ਗਿਆ, ਜਦੋਂ ਸ਼੍ਰੋਮਣੀ ਕਮੇਟੀ ਦੇ ਉੱਤੇ ਬਾਦਲ ਐਂਡ ਕੰਪਨੀ ਕਾਬਜ਼ ਹੋ ਗਈ, ਫਿਰ ਪੰਥ ਨੂੰ ਆਪਣੇ ਰਸਤੇ ਕੱਢਣੇ ਪਏ।
ਰਹੀ ਗੱਲ ਪਿੰਡ ਪਿੰਡ ਜਾਣ ਦੀ, ਇਹ ਗੱਲ ਜਾਇਜ਼ ਆ ਵੀ ਹਰ ਬੰਦਾ ਆਪਣੀ ਪਾਰਟੀ ਦੇ ਪਲੇਟਫਾਰਮ ਤੋਂ ਜਾਵੇਗਾ, ਪਰ ਜੇ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਵੀ ਪਹਿਲ ਕਦਮੀ ਹੁੰਦੀ ਆ ਵੀ ਸਾਰੇ ਚੁੱਲ੍ਹੇ ਸਮੇਟ ਦੋ ਜਾਂ ਤੁਸੀਂ ਇੱਕ ਧਿਰ ਦੇ ਥੱਲੇ ਇਕੱਠੇ ਹੋ ਜਾਓ, ਤਾਂ ਅਸੀਂ ਉਸ ਅਕਾਲ ਤਖਤ ਸਾਹਿਬ ਤੋਂ ਕਦੇ ਨਹੀਂ ਹੋਏ, ਨਾ ਮੁਨਕਰ ਹੋਏ, ਨਾ ਅੱਗੇ ਤੋਂ ਹੋਵਾਂਗੇ। ਰਹੀ ਗੱਲ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਮੁੱਦੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਿਨਾਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਵੱਧ ਕੇ ਕੋਈ ਉਠਾ ਨਹੀਂ ਸਕਦਾ। ਪੰਜਾਬ ਦੇ ਮੁੱਦਿਆਂ ਦੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਜੀ ਕਰਦੇ ਨੇ, ਹੋਰ ਵੀ ਕਰਦੇ ਨੇ, ਬਹੁਤ ਸਾਰੇ ਪੰਥਕ ਲੀਡਰ ਕਰਦੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪਰ ਪੰਜਾਬ ਦੇ ਘਰ ਘਰ ਤੱਕ ਜਾਣ ਦੀ ਜ਼ਿੰਮੇਵਾਰੀ ਉਹ ਸਾਡੀ ਆ। ਬਿਲਕੁਲ ਤੁਹਾਡੀ ਸਹੀ ਗੱਲ ਆ, ਸਾਨੂੰ ਜਾਣਾ ਚਾਹੀਦਾ। ਪਰ ਮੈਂ ਜਿੱਥੋਂ ਪੰਥਕ ਏਕਤਾ ਦੀ ਗੱਲ ਆ, ਇੱਕ ਜਗ੍ਹਾ ਇਕੱਠੇ ਹੋ ਕੇ ਜਾਣ ਦੀ ਗੱਲ ਆ, ਉਹਦੀ ਜਿਹੜੀ ਪਹਿਲ ਕਦਮੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੀ। ਪਰ ਉਸ ਹੁਕਮਨਾਮੇ ਨੂੰ ਵੀ ਤਾਰਪੀਡੋ ਬਾਦਲ ਦਲ ਨੇ ਕਰਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਭੰਗ ਕਰਕੇ ਜਥੇਦਾਰ ਤਾਸ਼ ਦੇ ਪੱਤਿਆਂ ਵਾਂਗ ਬਣ ਗਏ।
ਪਰ ਸੰਦੀਪ ਜੀ, ਓਂਕਾਰ ਜੀ ਜਿਵੇਂ ਕਹਿ ਰਹੇ ਨੇ, ਕਹਿੰਦੇ ਫੈਸਲਾ ਤਾਂ ਇਹ ਵੀ ਹੋਇਆ ਸੀਗਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਪ੍ਰਧਾਨ ਮੰਨਣਾ ਤੇ ਉਹਨਾਂ ਦੇ ਨਾਲ ਕਿਉਂ ਨਾ ਚੱਲੇ?
ਉਹ ਸਭ ਤੋਂ ਪਹਿਲਾਂ ਦੀ ਗੱਲ ਆ, ਉਹ ਹੁਣ ਦੀ ਨਹੀਂ। ਅਸੀਂ ਤਾਂ ਉਹਦਾ ਜਵਾਬ ਤਾਂ ਉਹ ਲੋਕ ਦੇਣਗੇ ਜਿਹੜੇ ਉਸ ਵਕਤ ਸੀ ਬਾਦਲ ਦਲ, ਤਲਵੰਡੀ, ਟੌਹੜਾ ਸਾਹਿਬ ਜਾਂ ਜੋ ਜੋ ਹਲੇ ਜਿਉਂਦੇ ਨੇ, ਉਹ ਜਵਾਬ ਦੇਣਗੇ। ਉਹ ਸਵਾਲ ਸਾਡੇ ਤੇ ਲਾਗੂ ਨਹੀਂ ਹੁੰਦਾ, ਕਿਉਂਕਿ ਅਸੀਂ ਤਾਂ 2025 ਚ ਆਪਣੀ ਜਥੇਬੰਦੀ ਕਾਇਮ ਕਰੀ ਆ, ਆਪਣਾ ਅਕਾਲੀ ਦਲ ਕਾਇਮ ਕਰਿਆ। ਇਹ ਉਸ ਵਕਤ ਜਿਹੜੀਆਂ ਧਿਰਾਂ ਨੂੰ ਹੁਕਮਨਾਮਾ ਜਾਰੀ ਹੋਇਆ ਸੀ, ਉਹ ਧਿਰਾਂ ਨੂੰ ਕਿਉਂ ਨਹੀਂ ਮੰਨਿਆ ਉਹਨਾਂ ਨੇ, ਕਿਉਂ ਤੋਂ ਮੁਨਕਰ ਹੋਈਆਂ, ਉਹਦਾ ਜਵਾਬ ਉਹ ਧਿਰਾਂ ਦੇ ਸਕਦੀਆਂ ਨੇ। ਸਾਡੇ ਤੇ ਅੱਜ ਵਾਲਾ ਹੁਕਮਨਾਮਾ ਲਾਗੂ ਹੁੰਦਾ ਸੀ, ਉਹਦੀ ਅੱਜ ਵੀ ਪ੍ਰੋੜਤਾ ਕਰਦੇ ਆ। ਅੱਜ ਵੀ ਇਹ ਬੜੀ ਬੇਬਾਕੀ ਨਾਲ ਕਹਿੰਦੇ ਆ ਕਿ ਜੇ ਕੋਈ ਸਿੱਧੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਨੂੰ ਬਹਾਲ ਕਰਨ ਲਈ ਕੋਈ ਪੰਥਕ ਧਿਰ ਉਸਰਦੀ ਆ, ਸਾਂਝਾ ਪਲੇਟਫਾਰਮ ਉਸਰਦਾ, ਅਸੀਂ ਕਦੇ ਵੀ ਉਹ ਤੋਂ ਬਾਗੀ ਤੇ ਮੁਨਕਰ ਨਹੀਂ ਹੋਵਾਂਗੇ।
ਜੀ ਬਰਾੜ ਸਾਹਿਬ, ਗੱਲ ਇਹ ਹੈ, ਕਹਿੰਦੇ ਵੀ ਉਹ ਵਾਲਾ ਜਿਹੜਾ ਹੁਕਮਨਾਮਾ ਹੈ ਔਰ ਜਿਹੜਾ ਉਹ ਫੈਸਲਾ ਆਦੇਸ਼ ਹੈ ਉਹ ਲਾਗੂ ਨਹੀਂ ਹੁੰਦਾ।
ਜੀ।
ਕਿ ਵਾਕਿਆ ਹੀ ਗੱਲ ਸਹੀ ਇਹਨਾਂ ਦੀ, ਇਹਨਾਂ ਦੇ ਉੱਤੇ ਲਾਗੂ ਨਹੀਂ ਹੁੰਦਾ?
ਦੇਖੋ, ਜਿਹੜਾ ਹੁਕਮਨਾਮਾ ਜੀ ਉਹ ਤਾਂ ਹਮੇਸ਼ਾ ਜ਼ਿੰਦਗੀ ਭਰ ਲਈ ਲਾਗੂ ਰਹਿੰਦਾ ਜੀ। ਜਿਹੜਾ ਗੁਰੂ ਦਾ ਆਦੇਸ਼ ਹੈ ਉਹ ਤਾਂ ਜਿੰਨਾ ਚਿਰ ਇੱਥੇ ਕਾਇਨਾਤ ਦੇ ਵਿੱਚ ਲੋਕ ਰਹਿਣਗੇ ਉਹ ਉਸੇ ਤਰ੍ਹਾਂ ਹੀ ਰਹਿਣਾ। ਚਲੋ ਉਸ ਨੂੰ ਅਸੀਂ ਛੱਡ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਸੁਪਰੀਮੋ ਆ ਸਿੱਖਾਂ ਦੀ, ਅਕਾਲ ਤਖਤ ਨੂੰ ਆਪਾਂ ਸਾਰੇ ਸਿਰ ਝੁਕਾਉਂਦੇ ਆ। ਅੱਜ ਅਕਾਲ ਤਖਤ ਦਾ ਜਥੇਦਾਰ ਸਾਰੀਆਂ ਜਥੇਬੰਦੀਆਂ ਨੂੰ ਆਵਾਜ਼ ਮਾਰੇ ਕਿ ਆਓ ਅਕਾਲ ਤਖਤ ਤੇ ਖੜ ਕੇ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਸਕਦੇ ਆ। ਪਰ ਇੱਥੇ ਗੱਲ ਪਰਿਵਾਰਾਂ ਦੀ ਹੈ ਜਿਹੜੀ ਧਾਲੀਵਾਲ ਸਾਹਿਬ ਚੱਲ ਰਹੀ ਆ ਕਿ ਕਿਸੇ ਇੱਕ ਪਰਿਵਾਰ ਦਾ ਕੋਈ ਅਕਾਲੀ ਦਲ ਨਹੀਂ।